ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ ਬਈ। ਦੋ ਦੀ ਆ ਜਿਹੜੀ ਲੈਬ ਚਵਾਈ ਕਰਕੇ ਦਿਖਾਵਾਂਗੇ, ਇੱਕ ਬਈ ਵੈਸੀ ਦਿਖਾਵਾਂਗੇ। ਤੇ ਜਿਸ ਪਿੰਡ ਚੋਂ ਬਈ ਵੀਡੀਓ ਬਣਾ ਰਹੇ ਆ, ਪਿੰਡ ਰਾਜਗੜ੍ਹ ਬੁਰਜ ਵੀ ਕਹਿੰਦੇ ਆ ਬਈ, ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਈ, ਨੇੜੇ ਪਿੰਡ ਸਲਾਤਪੁਰਾ, ਜੰਗੀਆਣਾ, ਭਦੌੜ, ਇਹ ਪਿੰਡ ਨੇੜੇ ਰਹਿ ਜਾਂਦੇ ਆ।
ਹੂੰ ਇਧਰੋਂ ਸੈਦੋ ਆ।
ਇਧਰੋਂ ਸੈਦੋ ਕੇ ਨੇੜੇ ਰਹਿ ਜਾਂਦੇ ਆ, ਆਦਮਪੁਰਾ ਵੀ ਬਈ ਨਾਲ ਹੀ ਆ ਨਾ।
ਹਾਂ,
ਮੋਬਾਈਲ ਨੰਬਰ ਬੋਲ ਦਿਓ ਟਹਿਣੀ ਸਾਹਿਬ।
ਇਕਿਆਸੀ ਨੌ ਅਠਵੰਜਾ ਜ਼ੀਰੋ ਬਿਆਲੀ ਇਕਤਾਲੀ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਪਹਿਲੇ ਨੰਬਰ ਵਾਲੀ ਖੋਲ ਲਿਓ ਬਾਹਰ। ਕਿਹੜਾ ਸੂਆ ਸੂਈ ਵੀ ਆ?
ਇਹ ਜੀ ਪਹਿਲਾ ਸੂਆ ਸੂਈ ਆ, ਛੇ ਕੁ ਦਿਨ ਹੋਇਆ ਸੂਈ ਨੂੰ ਆਹ ਬੱਚਾ।
ਠੀਕ ਆ, ਖੋਲ ਲਿਓ। ਬੱਚਾ ਕੀ ਆ ਮਗਰ?
ਬੱਚਾ ਜੀ।
ਬੱਚਾ ਬਾਈ, ਠੀਕ ਆ। ਛੇ ਦਿਨ ਹੋ ਗਏ ਸੂਈ ਨੂੰ।
ਹਾਂ ਜੀ, ਛੇ ਕੁ ਦਿਨ ਹੋ ਗਏ ਜੀ ਸੂਈ ਨੂੰ।
ਦੁੱਧ ਕਿੰਨਾ ਚੋਣ ਵਾਲਾ ਨੈਟ?
ਦੁੱਧ ਜੀ ਬਸ ਸੋਲਾਂ ਦੇ ਵਿੱਚ ਵਿੱਚ ਆ।
ਸੋਲਾਂ ਦੇ ਵਿੱਚ ਵਿੱਚ, ਠੀਕ ਆ।
ਹਾਂ ਹਾਂ, ਪਹਿਲਾ ਹੀ ਸੂਆ
ਪੰਦਰਾਂ ਸੋਲਾਂ ਲੀਟਰ ਦੁੱਧ ਬਾਈ ਹਾਜ਼ਰ ਆ। ਪਹਿਲਾ ਸੂਆ, ਤੋਰਾ ਤਾਰਾ ਕਮਾਲਾ, ਥਣ ਲੇਵਾ ਬੜਾ ਚੰਗਾ।
ਥਣ ਲੇਵਾ ਬਹੁਤ ਚੰਗਾ।
ਬਾਕੀ ਚਵਾਈ ਕਰਕੇ ਦਿਖਾਵਾਂਗੇ, ਚੰਗੀ ਆ ਬੜ ਫੈਂਟ ਬਹੁਤ ਚੰਗੀ ਹੁੰਦੀ ਉਹ, ਗਰਮੀ ਬਿਲਕੁਲ ਨਹੀਂ ਮੰਨਦੇ।
ਮੈਂ ਕਿਹਾ ਜੀ ਇੱਕ ਨੰਬਰ ਭਾਵੇਂ ਨਾ ਇੱਥੇ ਖੜੀ ਚੋਲੋ ਜੀ। ਲੈ ਲੈ ਲੈ, ਹਾਂ
ਲੈ ਭਾਈ, ਵਿਹੜੇ ਦੇ ਬਾਈ ਨੇ ਵਿਚਾਲੇ ਖੜਾ ਲਈ, ਕਹਿੰਦਾ ਇੱਥੇ ਖੜਾ ਕੇ ਭਾਵੇਂ ਚੋਲਾ ਤਾਂ ਵੀ ਕੋਈ ਚੱਕਰ ਨਹੀਂ ਗਾ।
ਹਾਂ, ਲੈ ਥਣ ਲੇਵਾ ਦੇਖੋ ਜੀ।
ਤੇ ਕੀ ਮੁੱਲ ਆ ਬਾਈ? ਜਾਇਜ਼ ਜ਼ਿਆਦਾ
ਮੁੱਲ ਫੋਨ ਤੋਂ ਹੀ ਕਰ ਦਾਂਗੇ, ਦੇਖੋ ਜੀ ਬੱਚੀ ਦਾ।
ਜਾਇਜ਼ ਹੀ ਹੋਊਗਾ।
ਹਾਂ ਜੀ, ਹਾਂ, ਆਪਾਂ ਤਾਂ ਵੇਚਣਾ ਹੀ ਹੁੰਦੀਆਂ ਜੀ।
ਠੀਕ ਆ, ਠੀਕ ਆ ਬਾਈ। ਅੱਗੇ ਦੋ ਨੰਬਰ ਟਹਿਣੀ ਸਾਹਿਬ ਖੋਲ ਲਓ ਇਹਨੂੰ। ਕਿਹੜਾ ਸੂਆ ਬਾਈ?
ਇਹ ਵੀ ਪਹਿਲਾਂ ਹੀ ਹੈ ਜੀ ਬੱਚੀ।
ਪਹਿਲਾ ਸੂਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂ ਜੀ, ਲੈ ਇਹਨੂੰ ਜੇ ਆਪਾਂ ਝੂਠ ਨਹੀਂ ਮਾਰਨਾ, ਮਹੀਨਾ ਹੋ ਗਿਆ। ਦੁੱਧ ਦੇ ਹਲੇ ਨੌ ਕਿਲੋ ਡੰਗ ਦਾ।
ਫੇਸ ਬੜਾ ਪਿਆਰਾ ਯਾਰ ਹਨਾ, ਫੇਸ ਕੱਦ ਕੁੱਦ ਵੀ ਚੰਗਾ, ਚੰਗੀ ਆ ਬੈੜ, ਥਣ ਲੇਵਾ ਚੰਗਾ।
ਹਾਂ, ਬਹੁਤ ਚੰਗਾ, ਕੱਦ ਕੁੱਦ ਵੀ ਬਹੁਤ ਆ ਬੈਠਦਾ ਜੀ। ਹੂੰ ਲੈ ਇਹਨੂੰ ਵੀ ਭਾਵੇਂ ਇੱਥੇ ਖੜਾ ਕੇ ਚੋਲੋ ਜੀ।
ਚਵਾਈ ਆ ਜਿਹੜੀ ਸਾਹਮਣੇ ਆ ਜਾਣੀ ਹੈ, ਚਵਾਈ ਆ ਜਿਹੜੀ ਕਰਕੇ ਦਿਖਾਵਾਂ, ਠੰਡੀ ਦੇਖੋ ਲੈ, ਵਿਹੜੇ ਦੇ ਵਿਚਾਲੇ ਖੜਾ ਲਈ ਬਾਈ ਨੇ, ਹਿੱਲੀ ਭੋਰਾ ਨਹੀਂ ਕਰਮ ਵਾਲੀ।
ਲੈ ਲੈ, ਹਾਂ ਹਾਂ, ਕੱਦ ਕੁੱਦ ਦੇਖੋ ਜੀ ਕਿੱਡਾ।
ਸਹੀ ਗੱਲ ਆ। ਨੌ ਲੀਟਰ, ਅੱਛਾ ਅਠਾਰਾਂ ਲੀਟਰ ਹੋ ਗਿਆ।
ਹਾਂ, ਨੌ ਲੀਟਰ ਡੰਗ ਦਾ ਜੀ। ਹਾਂ ਹਾਂ ਜੀ, ਹਾਂ ਜੀ,
ਠੀਕ ਆ, ਅਠਾਰਾਂ ਲੀਟਰ ਦੁੱਧ ਬਾਈ ਨੈਟ ਤਿਆਰ ਆ, ਫੁੱਲ ਕੱਦ, ਚੰਗੀ ਆ ਬੜ ਸੁਨੱਖੀ ਆ। ਮੁੱਲ ਫੋਨ ਤੇ ਹੋ ਜਾਊ।
ਹਾਂ ਜੀ, ਹਾਂ ਹਾਂ।
ਅੱਗੇ ਤਿੰਨ ਨੰਬਰ ਖੋਲ ਲਓ। ਕਿਹੜਾ ਸੂਆ ਬਾਈ?
ਇਹ ਵੀ ਪਹਿਲਾਂ ਹੀ ਹੈ ਜੀ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀ ਮਹੀਨਾ ਕੁ ਜੀ ਹੋ ਗਿਆ ਸੂਈ ਨੂੰ।
ਦੁੱਧ ਕਿੰਨਾ ਬਾਈ ਹੁਣ?
ਦੁੱਧ ਦੇ ਹਲੇ ਤੇਰਾਂ ਕਿਲੋ ਦੇ ਵਿੱਚ ਵਿੱਚ ਆ ਜੀ।
ਤੇਰਾਂ ਕਿਲੋ ਦੇ ਵਿੱਚ ਵਿੱਚ।
ਤੇਰਾਂ ਵੀ ਹੋ ਸਕਦਾ, ਚੌਦਾਂ ਵੀ ਹੋ ਸਕਦਾ।
ਵੈੜ ਚੰਗੀ ਆ ਹਨਾ, ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਆਰਡਰ ਚੰਗਾ, ਥਣ ਥੁਣ ਚੰਗਾ ਬਈ, ਤੋਰਾ ਤਾਰਾ ਵੀ ਚੰਗਾ।
ਹਾਂ, ਬੈਠ ਚੰਗੀ।
ਮੁੱਲ ਇਹਦਾ ਹੀ ਫੋਨ ਤੇ ਹੋ ਜੀ, ਜਾਇਜ਼ ਹੋਊਗਾ।
ਹਾਂ ਜੀ, ਹਾਂ ਜੀ। ਲੈ ਇਹ ਵੀ ਐਡੀ ਠੰਡੀ ਜੀ, ਭਾਵੇਂ ਇੱਥੇ ਚੋਲੋ। ਲੈ ਇਹੋ ਜਿਹੀਆਂ ਬੱਚੀਆਂ ਆਪਣੀਆਂ ਨਾ ਨਾ
ਆ ਇੱਥੇ ਹੀ ਜੋਲਾ ਲਾ ਬਾਈ, ਕਹਿੰਦਾ ਵਿਹੜੇ ਦੇ ਵਿਚਾਲੇ ਖੜਾ ਲਾ ਤਾਂ ਵੀ ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਮੋੜ ਲਿਓ ਬਾਈ।
ਨਾ ਥਣ ਲੇਵਾ ਦੇਖ ਲੈ,
ਫੇਸ ਫੂਸ ਵੀ ਚੰਗਾ, ਥਣ ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਨਾੜਾਂ ਦੇਖੋ ਬਾਈ, ਕਿਆ ਬਾਤ ਆ, ਨਾੜ ਬੜੀ ਚੰਗੀ ਆ ਹਨਾ ਦੁੱਧ ਵਾਲੀਆਂ।
ਬਾਹਲਾ ਚੰਗਾ ਥਾਣਾ ਜੀ। ਲੈ ਲੈ, ਹਾਂ ਜੀ।
ਸਹੀ ਗੱਲ ਆ, ਫੇਸ ਵੀ ਬੜਾ ਪਿਆਰਾ। ਮੁੱਲ ਬਾਈ ਦੇ ਜਾਇਜ਼ ਹੁੰਦੇ ਆ, ਬੇਫਿਕਰ ਹੋ ਕੇ ਬਾਈ ਫੋਨ ਲਾ ਲਿਓ, ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ। ਹੁਣ ਚਵਾਈ ਕਰਕੇ ਦਿਖਾਉਂਦੇ ਆ ਬਾਈ, ਜਿਵੇਂ ਮਰਜ਼ੀ ਨਿਆਣਾ ਪਾਲਾ, ਕੋਈ ਚੱਕਰ ਨਹੀਂ, ਠੰਡੀ ਸੀਲ ਆ ਹਨਾ।
ਮੈਂ ਕਹਿੰਦਾ ਜੀ ਕੋਈ ਆਂਤੀ ਨਹੀਂ, ਕੋਈ ਬੱਚਾ ਵੀ ਨਹੀਂ ਥੱਲੇ ਲਾਉਣ ਦੀ ਲੋੜ ਜੀ।
ਠੀਕ ਆ, ਬਾ ਮੂਹਰੇ ਬੰਦੇ ਬੱਚਾ।
ਹਾਂ, ਬਾ ਮੂਹਰੇ ਕੋਲੇ ਮਨਾ ਨਵੇਂ ਪਸ਼ੂ ਆਏ ਨਾ ਜੀ, ਕਈ ਵੀ ਉੱਪਰ ਕਰਦੇ ਰਹਿੰਦੇ ਆ, ਪਰ ਮੂਹਰੇ ਦਾ ਤਾਮੜੀ ਜੀ ਬੰਨ ਲਈਦੀ ਆ।
ਹਾਂ ਸਹੀ ਗੱਲ ਆ ਬਾਈ। ਹੂੰ ਠੀਕ ਆ।
ਲੈ ਬਾਈ, ਬਾਲਟੀ ਖਾਲੀ ਆ ਬਾਈ। ਹਾਂ ਜੀ, ਚੋਦੋ ਹੀ ਕੋਈ ਬਾਲਟੀ ਬਿਲਕੁਲ ਖਾਲੀ ਆ ਬਾਈ ਤੇ ਠੰਡੀ ਸੀਲ ਆ।
ਡਾਕਟਰ ਥਾਂ ਦੇਖ ਤੂੰ ਬੱਚੀ ਦੇ ਕਹੇ ਜਾ ਲੈ ਨੇੜੇ ਹੋ ਕੇ ਨਾ ਨਾ ਕੱਢੀਆ ਤੋ ਲਾ।
ਥਣ ਦਿਖਾਉਣਾ ਬਾਈ, ਥਣ ਦਿਖਾਣੇ ਨੇੜ ਤੋਂ। ਹੂੰ ਲੈ ਗੁਲਾਬੀ ਥਣ, ਕੱਲਾ ਕੱਲਾ ਥਣ, ਕਿਆ ਬਾਤ ਆ ਯਾਰ।
ਹਾਂ, ਐ ਪਿਆ ਮੁੱਠੀ ਮੁੱਠੀ ਦਾ ਥਾਣ ਜੀ ਦਾ।
ਹੂੰ ਨਾੜਾ ਨੂੜਾ ਫੁੱਲ ਚੰਗੇ।
ਹਾਂ, ਮੈਂ ਕਿਹਾ ਚੋਣ ਬੜਾ ਤਗੜਾ ਜੀ, ਚਵਾਈ ਦੀ ਚੰਗੀ ਗਾਂ ਲੈਣਾ ਵਾ।
ਬਾਕੀ ਚੋਣ ਦੇਖੋ ਲੈ, ਜਿਵੇਂ ਮਰਜ਼ੀ ਚੋਈ ਜਾ, ਮੌਜ ਨੇ ਖੜੀ ਹੈ, ਕਰਮ ਵਾਲੀ ਨੇ ਹਿੱਲਣਾ ਭੋਰਾ ਨਹੀਂ ਬਈ। ਤੇ ਚੰਗੀ ਆ ਬੜ ਸੂਈ ਸਵਾਈ, ਦੁੱਧ ਵੀ ਚੰਗਾ ਦੱਸਿਆ ਬਾਈ ਨੇ।
ਜਿਵੇਂ ਜੀ
ਕਿੰਨਾ ਦੱਸਿਆ ਬਾਈ ਦੁੱਧ?
ਜਿਵੇਂ ਜੀ ਪਲੂਣ ਬਾ ਪੰਦਰਾਂ ਲੀਟਰ ਦੇ ਵਿੱਚ ਵਿੱਚ ਆ ਜੀ, ਆ ਸੋਲਾਂ ਦੇ।
ਪੰਦਰਾਂ ਸੋਲਾਂ ਦੇ ਵਿੱਚ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਇੱਥੇ ਜੇ ਮੰਨ ਲਿਆ ਨਾ ਵੀਰੇ।
ਹਾਂ ਹਾਂ, ਬਸ ਪੰਦਰਾਂ ਸੋਲਾਂ, ਹਾਂ ਬਸ ਕਿਤੇ ਹੋ ਸਕਦਾ, ਇਹ ਵੀ ਗਰਮੀਆਂ ਮਾੜਾ ਮੋਟਾ ਵੱਧ ਘੱਟ ਵੀ ਹੋ ਜਾਂਦਾ।
ਹੂੰ ਸਹੀ ਗੱਲ। ਇੱਕ ਗੱਲ ਆ, ਹੈਂਡ ਫੁੱਲ ਹੋ ਥੋੜੀ ਕ੍ਰਾਸ ਚ ਨਾ, ਗਰਮੀ ਬਿਲਕੁਲ ਨਹੀਂ ਮੰਨਦੀ, ਚਾਹੇ ਜਿੱਥੇ ਮਰਜ਼ੀ ਬੰਨੀ ਫਿਰ ਹਨਾ।
ਹਾਂ, ਫਾਇਰ ਫੁੱਲ ਆ ਜੀ, ਫਾਇਰ ਜੀ। ਹਾਂ, ਕ੍ਰਾਸ, ਹਾਂ। ਨਹੀਂ ਨਹੀਂ, ਇਹ ਤਾਂ ਆਈ ਖੜੀ ਰਹਿੰਦੀ ਹੈ ਜੀ। ਜਿਵੇਂ ਪਲੂਣ ਬਹਿੜਾ ਜੀ, ਜਮਾ ਨਹੀਂ ਹਿੱਲ ਚੁੱਲ ਜਮੀ, ਬੱਚਾ ਸੱਟ ਨਾ ਸੱਟ ਉਹਦੀ ਲਾਹ ਆਉਂਦੀ ਹੈ, ਬੱਚੇ ਦਾ ਖੋਲਣ ਸਾਰ ਹੀ ਲਾਉਣ ਲੱਗ ਜਾਂਦੀ ਹੈ ਜੀ।
ਚੋਣ ਦੇਖ ਜਮੀ ਨਹੀਂ ਹਿੱਲ ਚੱਲਦਾ। ਹੂੰ ਠੀਕ ਆ, ਬੱਚੇ ਦਾ ਕਰਦੀ ਹੈ ਨਾ।
ਹਾਂ, ਇਹ ਜੀ ਬਹਿੜਾ।
ਹੂੰ ਚੰਗੀ ਆ ਬਈ ਬੈੜ, ਸੁਨੱਖੀ ਆ, ਕੱਦ ਵਿੱਡ ਵੀ ਠੀਕ ਆ, ਆਰਡਰ ਵੀ ਚੰਗਾ, ਥਣ ਗੁਲਾਬੀ ਆ, ਚਵਾਈ ਦਾ ਬਹੁਤ ਚੰਗਾ ਥਣ।
ਹਾਂ ਹਾਂ, ਥਣ ਗੁਲਾਬੀ ਹੈ ਜੀ। ਚਵਾਈ ਦਾ ਜੀ ਮੈਂ ਬਾਲਟੀ ਚ ਡਰ ਰਹਿੰਦਾ ਵੀ ਮੋਰੀ ਨਾ ਹੋ ਜੇ, ਹੈ ਇਹੋ ਜੀ ਚਵਾਈ ਦੀ ਗਾਂ ਲੈਣਾ ਵਾ।
ਠੀਕ ਆ ਠੀਕ ਹੈ ਠੀਕ ਹੈ।
ਹੁਣ ਆਹ ਬਹਿੜ ਜਦੋਂ ਮੈਂ ਪਾਸ ਕਰੀ, ਮੈਂ ਉਹਦੀ ਲਾ ਗਿਆ, ਮੈਂ ਮੇਰੇ ਆਪਣੇ ਕੰਮ ਦੀ ਬਹਿੜ, ਮੈਂ ਵੇਚਣ ਦੀ।
ਹੂੰ ਠੀਕ ਆ। ਹੂੰ ਹੂੰ ਸਾਫ ਪਸ਼ੂ ਲੈਣ 'ਚ ਹੀ ਫਾਇਦਾ ਬਈ, ਸਾਫ ਵਿਕ ਜਾਂਦਾ ਹਨਾ।
ਹਾਂ, ਸਾ ਸਾਫ ਪਸ਼ੂ ਜੀ, ਹਾਂ, ਵੇਚਦਾ ਜੀ, ਵੇਚਦਾ। ਆ ਮੈਂ ਕੀ ਪਤਾ ਇਹਦੇ ਵੱਡੇ ਵੱਡੇ ਚੱਡਿਆ ਜਾਣਾ ਟੁੱਟ ਮੰਗਾਈਆਂ ਲਿਆ, ਉਹ ਵੇਚਦਾ ਨਹੀਂ।
ਹੂੰ ਹਾਂ ਸਹੀ ਗੱਲ।
ਉਹ ਬੁੜੀਆਂ ਬੜੀਆਂ ਦੇ ਚੋਣ ਵਾਲਾ ਪਸ਼ੂ ਨਹੀਂ ਹੁੰਦਾ, ਜਿਵੇਂ ਆਹ ਬਹਿੜਾ, ਇਹ ਬੁੜੀਆਂ ਬੜੀਆਂ ਦੇ ਚੋਣ ਵਾਲੀਆਂ।
ਹੂੰ ਸਹੀ ਗੱਲ ਆ।
ਹੁਣ ਬੰਦਾ ਤਾਂ ਸੌ ਚ ਕੋਈ ਚੋਂਦਾ ਜੀ।
ਬਾਕੀ ਮੂਹਰੇ ਜਦੋਂ ਕੋਈ ਭਰਾ ਲੈ ਕੇ ਜਾਂਦਾ ਹਨਾ, ਤਾਂ ਉਹ ਮੰਨ ਕੇ ਚੱਲ ਯਾਦ ਕਰਦਾ ਹਨਾ।
ਹਾਂ ਜੀ, ਹਾਂ ਹਾਂ ਜੀ, ਹਾਂ। ਆਹ ਬੰਦੇ ਦੇਖ ਲਓ ਜੀ, ਉੱਥੋਂ ਆਇਆ ਛਪਾਰ ਦੇ ਮੇਲੇ ਕੋਲੋਂ ਦਾ, ਆਹ ਜਿਹੜੇ ਗਾਂ ਲੈ ਕੇ ਗਏ ਤੇ ਗੱਡੀ ਤੇ ਆਏ ਆ।
ਹਾਂਜੀ, ਜਿਹੜੇ ਬਾਈ ਗਾਲ ਬੈਠੇ ਸੀ ਨਾ ਇੱਥੇ ਬਾਈ।
ਹਾਂ, ਇਹਨਾਂ ਨਾਲ ਮੇਰੀ ਹੋ ਗਏ ਅੱਠ ਦਸ ਦਿਨ ਗੱਲ ਹੋਈ ਸੀ, ਫੋਨ ਤੇ ਸੌਦਾ ਹੋਇਆ ਵਾ ਸੀ, ਤੇ ਅੱਜ ਵਿਚਾਰੇ ਨੂੰ ਬਿਆਨਾ ਦੇ ਕੇ ਕਹਿੰਦੇ ਵੀ ਤੜਕੇ ਲੈ ਜਾਂਗੇ।
ਠੀਕ ਆ। ਹੂੰ
ਤੇ ਮੈਂ ਇਹਨੂੰ ਦੱਸਤਾ, ਮੈਂ ਕਿਹਾ ਬਾਈ ਕੋਲੇ ਆ ਜਾ ਕੇ ਰਹੇ, ਨਹੀਂ ਕਹਿੰਦਾ ਕੋਈ ਨੀ ਤੂੰ ਭੇਜ ਹੀ ਦੇ ਯਾਰ।
ਠੀਕ ਆ।
ਮੈਂ ਕਿਹਾ ਨਹੀਂ ਬਾਈ ਕੋਲੇ ਆ ਜਾ, ਕੋਲੇ ਬਿਨਾਂ ਨਹੀਂ ਗੱਲ ਬਣਨੀ।
ਹੂੰ ਸਹੀ ਗੱਲ ਆ ਬਾਈ। ਚਵਾਈ ਦੇਖੋ ਇੱਕ ਨੰਬਰ ਆ ਬਈ, ਨਿਬੜਦੀ ਆ ਚਵਾਈ, ਫੁੱਲ ਚੰਗੀ ਆ।
ਹੂੰ
ਦੁੱਧ ਵੀ ਬਾਈ ਫੈਂਟ ਫੁੱਲ ਆਉਣੀ ਆ, ਗਰਮੀ ਬਿਲਕੁਲ ਨਹੀਂ।
ਚਵਾਈ ਦਾ ਵੀ ਇਹੋ ਜਿਹੀ ਬੁੜੀਆਂ ਦੀ ਬਾਂਹ ਇਹੋ ਜਿਹੀ ਕੋਈ ਆ।
ਸਹੀ ਹੈ ਨਾ।
ਹੈਂ?
ਹੂੰ ਸਹੀ ਗੱਲ ਆ, ਚਵਾਈ ਚ ਵੀ ਫੁੱਲ ਚੰਗੀ ਆ।
ਹਾਂ,
ਮੱਝ ਵਾਲਾ ਥਣ ਲੱਗਿਆ, ਚੋਣ ਜਮਾ ਇੱਕ ਨੰਬਰ ਆ।
ਮੈਂ ਕਿਹਾ ਜੀ ਇੱਕ, ਹਾਂ, ਜਮਾ ਇੱਕ ਨੰਬਰ ਚੋਣ ਆ ਜੀ।
ਹੂੰ ਮੁੱਲ ਜਾਇਜ਼ ਹੀ ਹੋਊਗਾ।
ਮੈਂ ਕਿਹਾ ਜੈ ਪਟਾਕੇ ਹੀ ਪਾਉਣੇ ਆ ਜੀ, ਇੱਕ ਕਿਹੜਾ ਪਾਉ ਵੀ ਆਪਾਂ ਵੀ ਠਾਕੀ ਭੋਰਨੀ, ਆਪਾਂ ਤਾਂ ਮਾਲ ਵੇਚਣਾ ਹੀ ਹੁੰਦਾ, ਪਾਉਣੇ ਉਹਦੇ ਜਿਹਦੇ ਵੇਚਣੀਆਂ ਹੋਣ ਬਸ।
ਅੱਛਾ। ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ।
ਇੱਕ ਲਾਈਨਾਂ ਹੀ ਮੈਂ ਉਹੋ ਜਿਹੇ ਪਸ਼ੂ ਜਿਹੜਾ ਨਾਲ ਦੀ ਨਾਲ ਵਿਕ ਜੇ, ਹਾਂ ਵੀ ਖੜੇ ਨਾ।
ਨਾਲ ਦੀ ਨਾਲ ਵੇਖ ਜੇ ਹਨਾ। ਹੂੰ ਖੜੇ ਨਾ, ਚੋਣ ਬੜਾ ਚੰਗਾ ਦੇਖੋ ਬਾਈ।
ਇਹਦਾ ਜੀ ਹੁਣ ਆਪਾਂ ਫੀਡ ਪਾਈ ਆ ਮੂਹਰੇ, ਫੀਡ ਵੀ ਉਹਨਾਂ ਤੱਕ ਚਾਟ ਵੀ ਨਹੀਂ ਖਾਂਦੀ ਜਿੰਨਾ ਚਿਰ ਚੋਈ ਜਾਵਾਂ।
ਅੱਛਾ।
ਹਾਂ, ਆਓ ਦੇ ਤੁਹਾਡੇ ਸਾਹਮਣੇ ਪਾਈ ਆ, ਉਹ ਦੂਜੀਆਂ ਖਾਈ ਨਹੀਂ ਖੜੀ ਆ।
ਹੂੰ ਇਹ ਖੜੀ ਉਦੋਂ ਖਾਓ।
ਜਦੋਂ ਚੋਲੀ, ਜਦੋਂ ਨਿਆਣਾ ਖੋਲ ਉਦੋਂ ਖਾਓ, ਉਦੋਂ ਖਾਓ, ਭਾਵੇਂ ਭੁੱਖੀ ਆ ਭਾਵੇਂ ਰੱਜੀ ਆ, ਨਹੀਂ ਜਮਾ ਮੂੰਹ ਨਹੀਂ ਲਾਉਂਦੀ, ਐਨੇ ਗੋਣਾ ਬੱਚੀ ਚ।
ਹੂੰ ਸਹੀ ਗੱਲ ਆ ਬਾਈ। ਹੂੰ ਗੱਲ ਬਾਈ ਦੀ ਸਹੀ ਆ ਬਾਈ, ਨਹੀਂ ਫੀਡ ਨੂੰ ਪਸ਼ੂ ਛੱਡਦਾ ਨਹੀਂ।
ਹੂੰ ਆਂਦਾ ਭੱਜ ਕੇ ਪੈਂਦੀਆਂ ਹੁਣ ਪਾਏ, ਹੁਣ ਪੱਠੇ ਮੈਂ ਚੋ ਕੇ ਪਾਉਣਾ ਉਹਨਾਂ ਤੋਂ ਬਾਅਦ।
ਹੂੰ।
ਮੈਨੂੰ ਇਹ ਵੀ ਗਜਾਈਆਂ ਹੁੰਦਾ, ਮਚਵਾਈ ਕਰਕੇ ਫੇਰ ਪੱਠੇ ਪਾਉਣੇ ਆ।
ਠੀਕ ਆ। ਹੂੰ
ਹੁਣ ਇਹ ਤੋਂ ਬਾਅਦ ਰਾਤ ਨੂੰ ਆਪੇ ਖਾਈ ਜਾਣਗੇ।
ਹੂੰ ਆਪੇ ਖਾਈ ਜਾਣੀ, ਸਹੀ ਗੱਲ।
ਚੱਡਾ ਦੇਖੋ ਜਮਾ ਐ ਬਣਾਦਾ ਜਿਵੇਂ ਜਿਵੇਂ ਹਾਂ ਜਿਵੇਂ ਹੁੰਦਾ ਹੀ ਨਹੀਂ।
ਜਮਾ ਸੁੰਗੜ ਗਿਆ ਹਨਾ, ਹੁੰਦਾ ਹੀ ਨਹੀਂ, ਖਾਲੀ ਹੁੰਦਾ ਹਨਾ ਜਮਾ।
ਹਾਂ ਹਾਂ ਹਾਂ
ਉਹੀ ਪਸ਼ੂ ਦੁੱਧ ਦਿੰਦਾ ਜਿਹੜਾ ਲੇਵਾ ਝਾੜ ਜੇ।
ਉਹੀ ਦਿੰਦਾ ਜੀ ਦੁੱਧ, ਉਹੀ, ਹਾਂ ਜੀ ਉਹੀ ਦਿੰਦਾ।
ਹੂੰ ਜਿਹੜਾ ਫਲਾਫਾ ਜਿਹਾ ਹੁੰਦਾ ਉਹ ਨਹੀਂ ਦੁੱਧ ਦਿੰਦਾ ਹਨਾ ਬਈ।
ਨਾ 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 ਮੈਂ ਮੈਂ ਵੱਡੇ ਚੱਡੇ ਦੀ ਗਾਂ ਲੈ ਕੇ ਨਹੀਂ ਫੌਜੀ ਬਾਲੇ ਜਾਂ ਪੂਰਾ ਫਿਕਸ ਲੇਵਾ ਹੋਵੇ ਉਹ ਲੈਣਾ।
ਹੂੰ। ਠੀਕ ਆ।
ਜਿਵੇਂ ਆਪਾਂ ਹਰਿਆਣੇ 'ਚ ਵੇਚੀ ਜੋ ਤੇ ਇੱਕ ਦਸ ਦੀ ਗਾਂ ਵੱਡੀ, ਉੱਥੇ ਤੇਰਾਂ ਲੀਟਰ ਹੀ ਡੰਗਦੇ।
ਹੂੰ, ਸਹੀ ਗੱਲ।
ਉਹ ਹਰਿਆਣੇ ਤੋਂ ਵੀ ਦੋ ਪਿੰਡ ਗਾਂ ਜੀ ਵਿਚਾਲੇ ਜੇ ਹਰਿਆਣੇ ਦੇ ਬਾਈ ਦਾ ਪਿੰਡ।
ਠੀਕ ਆ।
ਹੂੰ ਮੈਨੂੰ ਕਹਿੰਦਾ ਮੈਨੂੰ ਦੋਹਣ ਵੀ ਯਾਦ ਕਰਦਾ, ਕਹੂਗਾ ਬਾਈ ਗਾਂ ਤੇਰੀ ਵਾਕਈ ਸਹੀ ਸੀ ਜਿਵੇਂ ਤੂੰ ਵੀਡੀਓ ਤੇ ਆਖਿਆ ਸੀ।
ਹੂੰ ਹੂੰ
ਮੈਂ ਕਿਹਾ ਬਾਈ ਤੂੰ ਵਾਪਸ ਕਰ ਦੇ ਹਰਿਆਣੇ 'ਚ ਚਾਰ ਹਜ਼ਾਰ ਰੁਪਏ ਕਿਰਾਇਆ ਲੱਗਿਆ। ਮੈਂ ਕਿਹਾ ਮੇਰੇ ਹੋ ਜੂ ਜੇ ਕੋਈ ਕਮੀ ਹੋਈ।
ਹੂੰ
ਕਹਿੰਦਾ ਠੀਕ ਆ।
ਠੀਕ ਆ। ਚੋਣ ਬੜਾ ਚੰਗਾ ਲੈ ਬਾਈ, ਬਾਲਟੀ ਕਿਨਾਰੀ ਤੇ ਲਾਤੀ, ਦੁੱਧ ਵਾਕਈ ਬੈਠ ਥੱਲੇ ਚੰਗਾ।
ਬਸ ਹਾਂ ਨਹੀਂ ਨਹੀਂ ਆਪਾਂ ਝੂਠ ਮਾਰ ਕੇ ਨਹੀਂ।
ਵੱਡੀ ਗੱਲ, ਗਰਮੀ ਨਹੀਂ ਮੰਨਦੀ, ਫੈਂਟ ਆ ਚੰਗੀ ਆਊ, ਮੁੱਲ ਜਮਾ ਜਾਇਜ਼ ਹੋਊਗਾ, ਬੇਝਿਜਕ ਹੋ ਕੇ ਫੋਨ ਲਾ ਲਿਆ ਅਗਲਾ ਹਨਾ ਬਾਈ।
ਹਾਂ ਨਾ ਨਾ ਹਾਂ ਜੀ ਜਦੋਂ ਮਰਜੀ ਜਦੋਂ ਮਰਜੀ, ਜੇ ਮੂਹਰੇ ਚਾਰ ਖਾ ਜੇ ਤਾਂ ਵੀ ਲਾ ਲੇ ਜੀ।
ਹੂੰ। ਅੱਛਾ।
ਵੀ ਬੁੜੀਆਂ ਕਈ ਵੀ ਕਹਿ ਦੇਣਾ ਬਾਈ ਇਹ ਤਾਂ ਹਿਲਦੀ ਆ, ਮੂਹਰੇ ਪੱਠੇ ਨਹੀਂ ਖਾਂਦੀ। ਇਹ ਉਹਨਾਂ ਜੇ ਖਾਂਦੀ ਨਹੀਂ ਜਿੰਨੇ ਕਿ ਚੋਂਦੇ ਨੇ।
ਹੂੰ। ਅੱਛਾ।
ਲੈ ਆਹ ਦੇ ਬਾਅਦ ਚ ਮੈਂ ਤੁਹਾਨੂੰ ਦੱਸਿਆ ਵੀ ਸੋਲਾਂ ਕਿਲੋ ਦੇ ਵਿੱਚ ਵਿੱਚ ਦੁੱਧ ਆ।
ਹੂੰ ਲੈ ਬਾਈ ਕਿਨਾਰੀ ਲਾਤੀ ਬਾਲਟੀ।
ਹਲੇ ਸੂਈ ਨੂੰ ਵੀ ਜੀ ਛੇਵਾਂ ਦੇਣੀ ਅੱਜ, ਹਲੇ ਤਾਂ ਦੁੱਧ ਤੇ ਬੱਚੀ ਨਹੀਂ ਆਉਣਾ ਹੈ।
ਹੂੰ, ਸਹੀ ਗੱਲ।
ਲੈ ਲੈ
ਹੂੰ ਲੈ ਬਾਈ, ਕਿਆ ਬਾਤ ਆ ਬਾਈ, ਓਕੇ ਬਾਈ। ਲੈ ਬਾਈ ਦੂਜੇ ਨੰਬਰ ਵਾਲੀ ਚੋ ਕੇ ਦਿਖਾਉਨੇ ਆ, ਕਿਆ ਬਾਤ ਆ। ਹਿੱਲੀ ਪੂਰਾ ਨਹੀਂ ਬਈ, ਜਿਵੇਂ ਮਰਜ਼ੀ ਨਿਆਣਾ ਪਾ ਲਾ।
ਮਹਾਰਾਜ ਜਮਾ ਹਿੱਲ ਕਮੀ ਵਾਲਾ ਪਸ਼ੂ ਨਹੀਂ ਲੈਂਦੇ ਆਪਾਂ।
ਇਹਦਾ ਦੋਨੇ ਦੋਨੇ ਪਾਸੇ ਬਈ।
ਇਹਦਾ ਹਿਲਾਉਣਾ ਪੈਂਦਾ ਉਧਰੋਂ ਲੱਤਾਂ ਕਰ ਨਵੀਂ ਤਾਂ ਹੋ ਗਈ,
ਹੂੰ ਉਰੇ ਨੂੰ ਕਰ ਲਓ, ਇੱਧਰ ਥਾਂ ਹੋ ਜੂ ਬੈਠਣ ਨੂੰ।
ਸਿੱਧੀ ਕਰ ਲਾ।
ਲੇਵਾ ਦੇਖੋ ਬਈ, ਜਮਾ ਝਾੜ ਜਾਣਾ ਹਨਾ ਇਹਨੇ।
ਇਹ ਤਾਂ ਇਹਦਾ ਤਾਂ ਪਤਾ ਹੀ ਲੱਗਣਾ ਵੀ ਹੈਗਾ ਕਿ ਨਹੀਂ ਹੈਗਾ।
ਅੱਛਾ। ਹੂੰ ਅੱਛਾ।
ਆ ਦਿਖਾ ਦੇ ਬਈ, ਇਹ ਤੈਨੂੰ ਬਾਹਰ ਦਿਖਾ ਦੇ।
ਹਾਂ ਲੈ ਬਾਈ, ਆਰਡਰ ਕਮਾਲ ਦਾ, ਬਾਲਟੀ ਵੀ ਦਿਖਾਵਾਂਗੇ, ਥਣ ਦਿਖਾਈਏ ਪਹਿਲਾਂ।
ਉਧਰ ਦੀ ਦਿਖਾਓ ਖਾਣ ਖਾਣ ਦੇਖੋ ਜੀ। ਲਾ ਨਾ ਮੈਂ ਕਹਿੰਦਾ ਥਣਾ ਦਾ ਕੋਈ ਲੇਖਾ ਹੀ ਨਹੀਂ।
ਕਿਆ ਬਾਤ ਆ, ਮੁੱਠੀ ਵਾਲਾ ਥਣ ਹਨਾ, ਨਾੜਾਂ ਨੂੜਾਂ ਫੁੱਲ ਚੰਗੀਆਂ। ਬਾਕੀ ਬਈ ਚਵਾਈ ਸਾਹਮਣੇ ਆ ਜਾਣੀ ਆ। ਮੇਨ ਗੱਲ ਚੋਣ ਦੀ ਹੁੰਦੀ ਆ, ਲੈ ਚੋਣ ਦੇਖੋ ਬੈਠ ਦਾ ਕਿੰਨਾ ਚੰਗਾ।
ਹਾਂ
ਹਾਂ ਬਾਲਟੀ ਖਾਲੀ, ਓਕੇ ਬਈ। ਲੈ
ਨਾ
ਚੋਣ ਦੇਖੋ ਤੁਸੀਂ ਚਾਰੇ ਦਾ,
ਚੋਣ ਦਾ ਤਾਂ ਜੀ ਕੋਈ ਅੰਤ ਹੀ ਨਹੀਂ। ਲਾ
ਕਿਆ ਬਾਤ ਆ। ਮੈਂ ਕਹਿੰਦਾ ਬਈ ਪੰਪ ਹੀ ਆ ਹਨਾ।
ਹੂੰ ਐਂ ਡਰ ਰਹਿੰਦਾ ਵੀ ਬਾਲਟੀ 'ਚ ਨਾ ਮੋਲੀ ਹੋ ਜੇ।
ਹੂੰ ਲੈ ਬਾਈ ਤਾਂ ਡਰਦਾ, ਕਹਿੰਦਾ ਬਾਲਟੀ ਚ ਨਾ ਮੋਰੀ ਹੋ ਜੇ।
ਹੂੰ
ਕਿਆ ਬਾਤ ਆ, ਚੋਣ ਬੜਾ ਚੰਗਾ ਯਾਰ ਹਨਾ।
ਮੈਂ ਕਹਿੰਦਾ ਜੀ ਕੋਈ ਅੰਤ ਹੀ ਨਹੀਂ ਕੋਈ।
ਹੂੰ ਜਿਵੇਂ ਮਰਜ਼ੀ ਲੈ ਧਾਰਾ ਮਾਰੀ ਚੱਲ, ਕਰਮ ਵਾਲੀ ਭੋਰਾ ਨਹੀਂ ਹਿਲਦੀ, ਮੌਜ ਨਾਲ ਖੜੀ ਆ ਲੈ, ਕੋਈ ਚੱਕਰ ਹੀ ਨਹੀਂ, ਮੌਜ ਨਾਲ ਝਾਟ ਖਾਈ ਜਾਂਦੀ ਆ, ਜਿਵੇਂ ਮਰਜ਼ੀ ਚੋਈ ਚੱਲ।
ਹਾਲੇ ਤਾਂ ਜੀ ਥੋੜੀ ਜਿਹੀ ਨਾ ਗਰਮੀ ਆ, ਹਰੀ ਬੱਤੀ ਸਿਆਲ ਚ ਆ ਗਈ ਹੈ ਨਾ, ਇਹਨੇ ਵੀਹ ਬਾਈ ਲੀਟਰ ਦੁੱਧ।
ਹੂੰ ਅੱਛਾ,
ਹੁਣ ਜਿਵੇਂ ਮਹੀਨੇ ਕੁ ਦੀ ਸੂਈ, ਹੁਣ ਵੀ ਵੀਹ ਬਾਈ ਤੇ ਜਾ ਬਣਨਾ ਜੇ ਮੀਂਹ ਮਾੜਾ ਜਿਹਾ ਪੈ ਗਿਆ।
ਮਾੜਾ ਜਿਹਾ ਠੰਡ ਜੀ ਹੋ ਗਈ।
ਹੂੰ
ਹੂੰ ਸਹੀ ਗੱਲ ਆ ਬਈ, ਗਰਮੀ ਚ ਤਾਂ ਕਹਿੰਦੇ ਅੱਖਾਂ 'ਚ ਦੁੱਧ ਸੁੱਕ ਜਾਂਦਾ ਹਨਾ।
ਹਾਂ
ਹੂੰ ਕਿਆ ਬਾਤ ਆ ਬਾਈ, ਚਵਾਈ ਬੜੀ ਚੰਗੀ ਹੈ ਯਾਰ।
ਮੈਂ ਕਹਿੰਦਾ ਜੀ ਕੋਈ ਆਣਾ ਬੰਦੇ ਸੁੱਕ ਗਏ ਜੀ ਤਾਂ ਆਪਾਂ ਤਾਂ ਏਸੀ ਉਸੀ ਦਾ ਕਰਕੇ ਬਚੇ ਵੇ ਆ। ਹਾਂ,
ਸਹੀ ਗੱਲ ਹੈ। ਹੂੰ, ਨਿਬੜਦੀ ਹੈ ਯਾਰ ਚਵਾਈ ਦਾ ਫੁੱਲ।
ਮੈਂ ਕਹਿੰਦਾ ਜੀ ਕੋਈ ਅੰਤ ਹੀ ਨਹੀਂ।
ਮੈਂ ਕਹਿੰਦਾ ਲੈ ਯਾਰ ਬਾਈ, ਕਿਆ ਬਾਤ ਆ, ਦੋਨੇ ਪਾਸੇ ਬਹਿ ਕੇ ਚਵਾਈ ਕਰ ਲਾ ਤਾਂ ਵੀ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਚੋਈ ਆ।
ਆ ਹੁਣ ਲੱਤ ਆਂਡੀ ਹੈ ਜੀ, ਜਿੰਨਾ ਚਿਰ ਫੇਲ ਉੱਠਦੇ ਨਹੀਂ ਲੱਤ ਨਹੀਂ ਸਿੱਧੀ ਕਰੂਗੀ ਇਹ ਜੀ ਨਾ, ਇਹੋ ਜੀ ਬੱਸੀ ਆ।
ਹੂੰ, ਸਿੱਧੀ ਨਹੀਂ ਕਰਦੀ ਹੈ ਨਾ। ਹੂੰ, ਸਹੀ ਗੱਲ ਆ ਬਾਈ। ਲੱਤ ਵੀ ਟੇਢੀ ਜਿਵੇਂ ਖੜੀ ਉਵੇਂ ਖੜੀ ਆ, ਕਰਮ ਵਾਲੀ ਭੋਰਾ ਨਹੀਂ ਹਿਲਦੀ ਬਾਈ। ਚੋਣ ਬੜਾ ਚੰਗਾ, ਉਂਗਲ ਵਰਗੀ ਧਾਰ ਪੈਂਦੀ ਆ।
ਇੱਕ ਤਾਂ ਜੀ ਬੰਦਾ ਹੁੰਦਾ ਨਾ ਵੀ ਮੜੀਆਂ ਛੱਡ ਕੇ ਪਸ਼ੂ ਚੋਂਦੇ ਆ, ਆਪਾਂ ਜਿਵੇਂ ਚਵਾਈ ਹੋਣਾ ਐਂ ਫੇਰ ਪਾਉਣੀ ਆ।
ਹੂੰ, ਮੈਂ ਕਹਿੰਦਾ ਬਾਈ ਚੋਣ ਤਾਂ ਬਾਹਲਾ ਚੰਗਾ ਲੈ, ਮੌ ਇਹਨਾਂ ਖੜੀ ਆ ਕਰਮ ਵਾਲੀ ਨੇ ਹਿੱਲਣਾ ਕੋਈ ਨਹੀਂ। ਕੱਦ ਵੱਡ ਚੰਗਾ, ਰੰਗ ਰੂਪ ਵੀ ਚੰਗਾ, ਚਵਾਈ ਤੁਹਾਡੇ ਸਾਹਮਣੇ, ਕਿਆ ਬਾਤ ਆ। ਲੈ।
ਮੈਂ ਕਿਹਾ ਜੀ ਚਵਾਈ ਦੀ ਤਾਂ ਨਾ ਬਾਲਟੀ 'ਚ ਮੋਰੀ ਕਰਦੇ ਆ, ਬੱਚੀ ਇੰਨੀ ਹੈ ਨਾ, ਦੁੱਧ ਵੀ ਬਹੁਤ ਚਿੱਟਾ ਜੀ।
ਹੂੰ, ਚਿੱਟਾ ਹਨਾ, ਮੱਝਾਂ ਵਾਂਗੂ ਦੁੱਧ ਦਿਖ ਦਿੰਦਾ ਹੈਗਾ।
ਹਾਂ, ਮੈਂ ਮੈਂ ਜੀ ਮੈਂ ਜੀ ਦਾਣਾ
ਸਾਰੇ ਪਸ਼ੂਆਂ ਦੀ ਬਈ ਚਿੱਟਾ ਹੁੰਦਾ।
ਹੂੰ, ਅੱਛਾ।
ਪਾਉਣਾ ਨਾ, ਫੀਡ ਘੱਟ ਪਾਉਣਾ, ਮੈਂ ਥੋੜਾ ਕਣਕ ਦਾ ਦਾਣਾ ਵੱਧ ਪਾ ਕੇ ਪਾਉ।
ਹੂੰ,
ਉਹ ਹੁਣ ਗਰਮੀ ਆ ਜੀ, ਹੁਣ ਨਾ ਬਾਹਲੀ ਫੀਡ ਦਾ ਫਾਇਦਾ ਨਹੀਂ ਪਸ਼ੂਆਂ ਨੂੰ ਪਾਉਣ ਦਾ ਕੋਈ।
ਗਰਮੀ। ਹੂੰ, ਮੁੱਲ ਜਾਇਜ਼ ਹੀ ਹੋ,
ਮੈਂ ਕਿਹਾ ਜੀ ਜਾਇਜ਼ ਵੇਚਣੀਆਂ ਹੀ ਆ ਜੀ, ਜਿਵੇਂ ਹੁਣ ਵੇਚੀ ਆ।
ਇਹ ਤਾਂ ਨਹੀਂ ਹੈਗਾ ਬਾਲਟੀ ਭਰਤੀ ਮੁੱਲ ਵਧਾਤਾ।
ਨਾ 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 ਨਾ, ਇਹ ਕੰਮ ਨਹੀਂ ਕਰਨਾ।
ਹੂੰ, ਠੀਕ ਹੈ। ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋ, ਬੇਝਿਜਕ ਹੋ ਕੇ ਬਾਈ ਫੋਨ ਲਾ ਲਿਓ। ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ।
ਜੱਗ ਲਿਆਵਾਂ? ਹਾਂ, ਲਿਆਵਾਂ ਜੱਗ?
ਲੈ ਬਾਈ ਕਿਆ
ਹੈਗਾ ਚੋਲਾ ਲਾ ਦੇਖੋ ਜੀ ਲਾ।
ਹੂੰ, ਕਿਆ ਬਾਤ, ਇੱਥੇ ਹੀ ਰੱਖ ਦੋ ਕੋਈ।
ਹਾਂ,
ਆ ਜਾ।
ਲੈ ਬਾਈ ਕਿਆ ਬਾਤ।
ਮਤਲਬ ਜੱਗ ਚੋਲੇ ਡੋਲਦੀ ਆ ਬਾਲਟੀ, ਉਹ ਨੌ ਕਿਲੋ ਬਾਲਟੀ ਪੂਰਾ ਦੁੱਧ ਨੈਟ ਪੈ ਜਾਂਦਾ ਜੀ।
ਹੂੰ, ਅੱਛਾ। ਹੂੰ, ਆਹ ਦੇਖ ਲਓ ਬਾਈ, ਬਾਲਟੀ ਟੀਸੀ ਲਾਤੀ, ਬਾਕੀ ਜੱਗ ਚ ਜੋ ਥੋੜਾ ਰਹਿ ਗਿਆ ਉਹ ਕਿਲੋ ਦੋ ਕਿਲੋ। ਕਿਆ ਬਾਤ, ਚੋਣ ਬੜਾ ਚੰਗਾ ਯਾਰ, ਚਵਾਈ ਤਾਂ ਵਾਕਈ ਚੰਗੀ ਹੈ।
ਮੈਂ ਕਹਿੰਦਾ ਜੀ ਆਹ ਲੇਵੀ ਦੇਖੋ ਜੀ, ਲਾ ਲਾ ਭਾਣਾ ਕਾਗਜ਼ ਵਰਗਾ ਨਾ।
ਹੂੰ, ਲੈ ਕਾਗਜ਼ ਵਰਗਾ ਨਾ।
ਹਾਂ ਨਾ, ਸਾਰਾ ਪਿੰਡੇ ਹੀ ਬੱਚੀ ਦਾ ਕਾਗਜ਼ ਵਰਗਾ, ਤੋ ਦੁੱਧ ਵੀ ਇਹ ਜਿਹਾ ਪਸ਼ੂ ਦਿੰਦਾ ਜੀ।
ਹੂੰ ਹੂੰ, ਸਹੀ ਗੱਲ ਆ। ਮੋਟੀ ਚਮੜੀ ਦਾ ਪਸ਼ੂ ਦੁੱਧ ਹੀ ਨਹੀਂ ਦਿੰਦਾ।
ਨਾ ਨਾ ਨਾ, ਮੋਟੀ ਚਮੜੀ ਦਾ ਕਿੱਥੇ ਜੀ।
ਹੂੰ
ਇਹਦਾ ਜੀ ਭਾਵੇਂ ਨਾ ਦੋ ਜੇ ਪਾਣੀ ਜੀ ਕਈ ਵਾਰੀ ਨਹੀਂ ਵੀ ਲੈਟ ਹੈ ਨਾ, ਭਾਵੇਂ ਨਾ ਦੋ ਇੱਕ ਬਾਲਟੀ ਨਾਲ ਨਵਾ ਦੇ ਦੋਨਾਂ, ਇਹਦਾ ਪਿੰਡਾ ਵੀ ਇਹੋ ਜਿਹਾ ਬੱਚੀ ਦਾ ਇਹਦਾ ਵੀ ਤੋ ਬਾਲ ਬੂਲ ਹੈ ਨਹੀਂ ਨਾ।
ਹੂੰ, ਸਹੀ ਗੱਲ। ਹੂੰ, ਸਹੀ ਗੱਲ ਆ। ਚਵਾਈ ਬਾਈ ਇੱਕ ਨੰਬਰ ਆ, ਲੈ ਜਿਵੇਂ ਮਰਜ਼ੀ ਚੋਈ ਜਾ, ਕੋਈ ਚੱਕਰ ਹੀ ਨਹੀਂਗਾ। ਆਰਡਰ ਜਮਾ ਝਾੜ ਗਈ, ਨਿਚੋੜ ਗਈ, ਜਿਵੇਂ ਕੁਝ ਹੁੰਦਾ ਹੀ ਨਹੀਂ ਹਨਾ ਥੱਲੇ।
ਨਾ ਨਾ ਜੀ, ਇਹਦਾ ਐ ਲੱਗੂ ਜੀ ਫੰਡਰ ਆ।
ਹੂੰ ਹੂੰ, ਸਹੀ ਗੱਲ ਆ।
ਲੈ ਪਿੰਡਾ ਇਹ ਜਿਹਾ ਭਾਵੇਂ ਸਾਰੇ ਜਿਹੜਾ ਪਿੰਡੇ ਚ ਮੋਰ ਐ ਨਾ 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 ਇਹ ਜਿਹਾ ਨਾ।
ਹੂੰ, ਲੈ ਜਿੰਨਾ ਮਰਜ਼ੀ ਖਿੱਚੀ ਚੱਲ ਹਨਾ।
ਹਾਂ, ਹੈ ਹੀ ਨਹੀਂ।
ਕਿਆ ਬਾਤ ਆ ਬਈ, ਆ ਲਓ।
ਆ ਲੈ ਕਿਲੋ ਇਹਦੇ ਇਹਦੇ ਤਾਂ ਨੌ ਕਿਲੋ ਆ, ਚੱਲ ਮਾੜੀ ਮੋਟੀ ਝੱਗ ਲਾ ਲਓ ਕੋਈ
ਜਮਾ ਬਈ ਝਾੜ ਕੀ ਲੈਵਲ ਆ।
ਹੂੰ ਹੂੰ, ਸਹੀ ਗੱਲ ਆ ਬਾਈ।
ਵੀ ਨੌ ਲੀਟਰ ਮੰਨ ਕੇ ਲੈ ਲੇ ਬੰਦਾ। ਹਾਂ,
ਤੇ ਕਿਸੇ ਵੀਰ ਨੂੰ ਬਈ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ।
ਆ ਉਹਦੇ ਬੜੇ ਯੂੰ ਥਾਣ ਦਿਖਾ।
ਧੰਨਵਾਦ।